ਇਹਨਾਂ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਵੀ ਥੋੜੀ ਹੋਊਗੀ। ਇਹਨਾਂ ਦਰਿੰਦਿਆਂ ਨੂੰ ਪਾਕਿਸਤਾਨ ਤੋਂ ਲਿਆ ਕੇ ਇਹਨਾਂ ਦੇ ਮੇਨ ਅੰਗ ਸਾਰੇ ਵੱਢ ਕੇ, ਹੱਥਾਂ ਦੇ ਗੁੱਟ ਪੈਰਾਂ ਦੇ ਵੱਢ ਕੇ ਇਹਨਾਂ ਨੂੰ ਜਨਤਕ ਪੁੱਠੇ ਟੰਗਣਾ ਚਾਹੀਦਾ ਹੈ।
ਬਿਲਕੁਲ ਨਿਹੱਥੇ ਲੋਕਾਂ ਨੂੰ, ਨਿਰਦੋਸ਼ ਲੋਕਾਂ ਨੂੰ ਜਿਹੜਾ ਮਾਰ ਦੇਣਾ, ਇਹ ਕੋਈ ਇਨਸਾਨੀਅਤ ਨਹੀਂ।
ਸਾਰੇ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਆ, ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਸਖਤ ਤੋਂ ਸਖਤ ਸਜ਼ਾ। ਮੈਂ ਅਗਰਵਾਲ ਸਭਾ ਦੇ ਪ੍ਰਧਾਨ ਦੇ ਤੌਰ ਤੇ ਚਾਹੁੰਦਾ ਕਿ ਇਹਨਾਂ ਲੋਕਾਂ ਦਾ ਐਨਕਾਊਂਟਰ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਪਕੜ ਕੇ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀ ਨਹੀਂ ਮਾਰਨੀ ਚਾਹੀਦੀ, ਇਹਨਾਂ ਦੇ ਲੱਤਾਂ ਬਾਹਾਂ ਵੱਢ ਦੇਣੀਆਂ ਚਾਹੀਦੀਆਂ, ਤੜਫ ਕੇ ਮਾਰਨੇ ਚਾਹੀਦੇ ਆ।
ਸਤਿ ਸ਼੍ਰੀ ਅਕਾਲ, ਮੈਂ ਸ਼ਹਿਪ੍ਰੀਤ ਸਿੰਘ ਤੇ ਤੁਸੀਂ heaven India TV ਦੇਖ ਰਹੇ ਹੋ। ਇਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਾਘਾ ਪੁਰਾਣਾ ਦੇ ਧਰਮਸ਼ਾਲਾ ਦੇ ਮੂਹਰੋਂ ਕਰ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਜਿਸ ਦੇ ਵਿੱਚ ਕਈ ਭਾਰਤੀਆਂ ਦੀ ਜਾਨ ਚਲੀ ਗਈ, ਤਾਂ ਉਸ ਦੇ ਸਬੰਧ ਦੇ ਵਿੱਚ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਰੋਸ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਸ਼ਹਿਰ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅਤੇ ਸ਼ਹਿਰ ਦੇ ਲੋਕ ਇਕੱਠੇ ਹੋ ਕੇ ਜਿਹੜਾ ਕੈਂਡਲ ਮਾਰਚ ਕੱਢ ਰਹੇ ਨੇ ਉਸ ਰੋਸ ਦੇ ਵਿੱਚ। ਤੇ ਤਸਵੀਰਾਂ ਤੁਸੀਂ ਦੇਖ ਲਓ, ਆਪਾਂ ਗੱਲਬਾਤ ਵੀ ਕਰਾਂਗੇ ਇਸ ਸੰਬੰਧ ਦੇ ਵਿੱਚ, ਸ਼ਹਿਰ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰੀ ਤਸਵੀਰਾਂ ਦੇਖ ਲਓ। ਸਾਡੇ ਨਾਲ ਪਵਨ ਗੋਇਲ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੋਇਲ ਸਾਹਿਬ, ਜਿਹੜਾ ਪਿਛਲੇ ਦਿਨ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਉੱਥੇ ਕਈ ਭਾਰਤੀ ਮਾਰੇ ਗਏ, ਕੀ ਕਹਿਣਾ ਚਾਹੋਗੇ?
ਇਹ ਹੈ ਜੀ, ਸਾਡੇ ਲੋਕ ਹੁਣ ਬੱਚਿਆਂ ਦੀਆਂ ਛੁੱਟੀਆਂ ਦੇ ਵਿੱਚ, ਸਕੂਲਾਂ 'ਚ ਛੁੱਟੀਆਂ ਹੋਈਆਂ, ਜੰਮੂ ਕਸ਼ਮੀਰ ਦੇ ਵਿੱਚ ਘੁੰਮ ਜਾਂਦੇ ਆ, ਪਰ ਜਿਹੜੇ ਕੁਝ ਮਾੜੇ ਅਨਸਰ ਹੈ, ਜਿਹੜੇ ਕਿ ਪਾਕਿਸਤਾਨੀ ਆ ਆਤੰਕਵਾਦੀ, ਉਹ ਇੰਨੇ ਘਿਨਾਉਣੀਆਂ ਹਰਕਤਾਂ ਕਰਦੇ ਆ। ਜਿਵੇਂ ਕਿ ਹੁਣ ਇੱਕ ਕਰੀਬ ਹਫ਼ਤਾ ਪਹਿਲਾਂ ਵਿਆਹ ਹੋਇਆ ਸੀਗਾ ਜੋੜੇ ਦਾ, ਉਹ ਆਪਦੇ ਪਰਿਵਾਰ ਨਾਲ ਵਿਆਹ ਦੀਆਂ ਖੁਸ਼ੀਆਂ ਸਾਂਝੀਆਂ ਕਰਨ, ਹਨੀਮੂਨ ਮਨਾਉਣ ਉੱਥੇ ਗਏ ਤੇ ਨਾਲ ਉਹਦੇ ਹੋਰ ਪਰਿਵਾਰ ਗਏ। ਜਦੋਂ ਉੱਥੇ ਪਹਿਲਗਾਮ ਪਹੁੰਚੇ ਜੰਮੂ ਕਸ਼ਮੀਰ ਦੇ ਵਿੱਚ, ਉਹਦੀ ਖੁਸ਼ੀਆਂ ਦੀ ਉਹਨਾਂ ਨੂੰ ਅੱਗ ਲੱਗ ਗਈ। ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਸੀਗਾ ਕਿ ਜ਼ਿੰਦਗੀ ਦੇ ਹਫ਼ਤੇ ਦੇ ਵਿਆਹ ਦੇ ਵਿੱਚ ਸਾਡਾ ਇਹ ਪਹਿਲਾ ਟੂਰ ਤੇ ਆਖਰੀ ਟੂਰ ਬਣ ਜਾਣਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਾਤੀਵਾਦ ਦੇ ਨਾਲ, ਇਹ ਧਰਮ ਦੀ ਨੀਤੀ ਦੇ ਨਾਲ ਖੇਲ ਖੇਡਿਆ ਜਾ ਰਿਹਾ ਹੈ। ਜਿਵੇਂ ਕਿ ਉੱਥੇ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੇ ਇਹ ਪੁੱਛਿਆ ਗਿਆ ਵੀ ਤੁਸੀਂ ਕਿਸ ਧਰਮ ਨਾਲ ਸੰਬੰਧਿਤ ਹੋ। ਧਰਮ ਨਾਲ ਪੁੱਛਣ ਤੋਂ ਬਾਅਦ ਕੱਪੜੇ ਲੁਹਾ ਕੇ ਚੈੱਕ ਕੀਤਾ, ਫਿਰ ਉਸ ਜਨਾਨੀ, ਉਸ ਦੀ ਪਤਨੀ, ਸਾਡੀ ਭੈਣ, ਉਸ ਦੇ ਸਾਹਮਣੇ ਉਸ ਦੇ ਪਤੀ ਨੂੰ ਗੋਲੀਆਂ ਮਾਰੀਆਂ ਗਈਆਂ। ਤੇ ਜਦੋਂ ਉਹਨੇ ਵਿਚਾਰੀ ਨੇ ਕਿਹਾ ਵੀ ਤੁਸੀਂ ਮੇਰੇ ਵੀ ਗੋਲੀ ਮਾਰ ਦਿਓ, ਮੈਂ ਜੀ ਕੇ ਕੀ ਕਰਨਾ ਹੈ, ਤਾਂ ਉਹਨਾਂ ਨੇ ਲੇਡੀਜ਼ ਨੂੰ ਛੱਡ ਦਿੱਤਾ ਤੇ ਸਾਰੇ ਜਿਹੜੇ ਬੰਦੇ ਸਾਡੇ ਹਿੰਦੁਸਤਾਨੀ ਸੀਗੇ ਉੱਥੇ ਕਰੀਬ 26-27 ਦੇ, ਸਾਰੇ ਮੌਤ ਦੇ ਘਾਟ ਉਤਾਰ ਦਿੱਤੇ। ਇਹਨਾਂ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਵੀ ਥੋੜੀ ਹੋਊਗੀ। ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਆਪਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ, ਸਾਡੇ ਕੋਲ ਰਫਾਇਲ ਆ, ਇਹ ਆ, ਆਪਾਂ ਨੂੰ ਇੰਨਾ ਕੁ ਕਰਨ ਦੀ ਬਜਾਏ, ਸਾਂਭਣ ਦੀ ਬਜਾਏ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ। ਇਹਨਾਂ ਦਰਿੰਦਿਆਂ ਨੂੰ ਪਾਕਿਸਤਾਨ ਤੋਂ ਲਿਆ ਕੇ ਇਹਨਾਂ ਦੇ ਮੇਨ ਅੰਗ ਸਾਰੇ ਵੱਢ ਕੇ, ਹੱਥਾਂ ਦੇ ਗੁੱਟ ਪੈਰਾਂ ਦੇ ਵੱਢ ਕੇ ਇਹਨਾਂ ਨੂੰ ਜਨਤਕ ਪੁੱਠੇ ਟੰਗਣਾ ਚਾਹੀਦਾ ਹੈ ਕਿ ਜਿਹੜਾ ਕਿ ਹਫ਼ਤੇ ਬਾਅਦ ਥੋੜੇ ਹੋਏ ਟੁਕੜੇ ਕੀਤੇ ਜਾਣ, ਕਿ ਜਿਹੜੀਆਂ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਸਾਡੇ ਦੇਸ਼ ਨਾਲ ਕਰਨ ਵਾਲੇ ਲੋਕ ਹੈ, ਆਤੰਕਵਾਦੀ ਆ, ਜੋ ਕਿ ਪਾਕਿਸਤਾਨੀ ਆ, ਉਹਨਾਂ ਨੂੰ ਸਬਕ ਆ ਸਕੇ ਕਿ ਦੇਸ਼ ਦੇ ਲੋਕਾਂ ਨਾਲ ਕਿਵੇਂ ਖਿਲਵਾੜ ਕਰੀਦਾ ਹੈ। ਹੱਸਦੇ ਖੇਡਦੇ ਪਰਿਵਾਰ ਇਹਨਾਂ ਨੇ ਖਤਮ ਕਰਤੇ ਆ।
ਸਾਡੇ ਨਾਲ ਮੁਖਤਿਆਰ ਸਿੰਘ ਐਮਸੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਐਮਸੀ ਸਾਹਿਬ, ਜਿਵੇਂ ਜਿਹੜੀ ਇਹ ਘਟਨਾ ਹੋਈ ਆ, ਬਹੁਤ ਦਰਦਨਾਕ ਘਟਨਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਇੱਕ ਐਸੀ ਘਟਨਾ ਸੀ ਜਿਹਦੇ ਨਾਲ ਸਾਡਾ ਕਿ ਸਾਰੇ ਦੇਸ਼ ਵਿੱਚ ਇੱਕ ਸੋਗ ਦਾ ਮਾਹੌਲ ਹੈ ਤੇ ਬਹੁਤ ਨਿੰਦਨੀਯ, ਜਿੰਨੀ ਇਹਦੀ ਨਿੰਦਿਆ ਕੀਤੀ ਜਾਵੇ ਉਨੀ ਘੱਟ ਹੈ। ਸੋ ਸਾਨੂੰ ਜਿਹੜਾ ਕਿ ਦੇਸ਼ ਭਾਈਚਾਰਕ ਸਾਂਝ ਹੈ, ਉਹਦੇ ਵਿੱਚ ਇੱਕ ਬਹੁਤ ਵੱਡਾ ਖਲਾਅ ਪੈਦਾ ਕਰਨ ਦੀ ਕੋਸ਼ਿਸ਼ ਹੈ ਕੁਝ ਤਾਕਤਾਂ ਵੱਲੋਂ, ਜਿਹੜੀਆਂ ਕਿ ਆਪਸ ਵਿੱਚ ਭਾਈਚਾਰਕ ਸਾਂਝ ਨੂੰ ਤਾਰਪੀਡੋ ਕਰਕੇ ਆਪਣਾ ਮਕਸਦ ਕੱਢਣਾ ਚਾਹੁੰਦੀਆਂ। ਸੋ ਅਸੀਂ ਇਹ ਮਾਰਚ ਕੱਢ ਕੇ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਜਿੱਥੇ ਉਹਨਾਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਦੇ ਲਈ ਜਿੱਥੇ ਸ਼ਰਧਾਂਜਲੀ ਅਰਪਿਤ ਕਰਦੇ ਹਾਂ, ਉੱਥੇ ਹੀ ਸਮੁੱਚੇ ਦੇਸ਼ ਵਾਸੀਆਂ ਨੂੰ ਇੱਕ ਭਾਈਚਾਰਕ ਸਾਂਝ ਵਿੱਚ ਬਣਾਈ ਰੱਖਣ ਦੇ ਲਈ ਅਪੀਲ ਕਰਦੇ ਹਾਂ ਤਾਂ ਕਿ ਉਹਨਾਂ ਦੇ ਮਨਸੂਬੇ ਕਿਸੇ ਵੀ ਤਰੀਕੇ ਨਾਲ ਕਾਮਯਾਬ ਨਾ ਹੋ ਸਕਣ। ਸੋ ਇਹੀ ਸਾਡੀ ਤੁਹਾਡੇ ਰਾਹੀਂ ਵੀ ਮੀਡੀਆ ਨੂੰ ਵੀ ਬੇਨਤੀ ਹੈ ਕਿ ਕੋਈ ਵੀ ਇਦਾਂ ਦੀ ਬਿਆਨਬਾਜ਼ੀ ਨਾ ਕੀਤੀ ਜਾਵੇ ਜਿਹਦੇ ਨਾਲ ਸਾਡੇ ਆਪਸ ਵਿੱਚ ਤਾਲੁਕਾਤ ਖਰਾਬ ਹੋਣ। ਸੋ ਇਸ ਲਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਉਸੇ ਭਾਈਚਾਰਕ ਏਕਤਾ ਨੂੰ ਮਜ਼ਬੂਤ ਕਰਨਾ ਹੈ, ਇਸੇ ਤਰ੍ਹਾਂ ਹੀ ਆਪਣੇ ਦੇਸ਼ ਦੀ ਤਰੱਕੀ 'ਚ ਹਿੱਸਾ ਪਾਉਣਾ ਹੈ ਤੇ ਜਿਹੜਾ ਪਾਕਿਸਤਾਨ ਨੇ ਜਿਹੜਾ ਇਹ ਕੰਮ ਕੀਤਾ ਹੈ, ਜਿਹਨੇ ਵੀ ਕੀਤਾ, ਉਹਨੂੰ ਮੂੰਹ ਤੋੜਵਾ ਜਵਾਬ ਫੇਰ ਹੀ ਅਸੀਂ ਦੇ ਸਕਦੇ ਹਾਂ।
ਅਸ਼ਵਨੀ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਜੀ। ਆਹ ਜਿਹੜੀ ਇਹ ਦਰਦਨਾਕ ਘਟਨਾ ਹੋਈ ਆ ਹਨਾ, ਦੇਸ਼ ਦੇ ਵਿੱਚ ਪੂਰਾ ਸੋਗ ਦੀ ਲਹਿਰ ਵਾਪਰੀ ਹੋਈ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਗਮਗੀਨ ਮਾਹੌਲ ਜਿਹੜਾ ਸਾਰੇ ਹੀ ਭਾਰਤ ਦੇਸ਼ ਦੇ ਵਿੱਚ, ਇਹ ਜਿਹੜਾ ਪਹਿਲਗਾਮ ਦੇ ਵਿੱਚ ਪਾਕਿਸਤਾਨ ਤੋਂ ਆਏ ਹੋਏ ਅੱਤਵਾਦੀਆਂ ਨੇ ਕੀਤਾ ਹੈ। ਬਿਲਕੁਲ ਨਿਰਦੋਸ਼ ਲੋਕਾਂ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਹੈ। ਅਸੀਂ ਪ੍ਰਧਾਨ ਮੰਤਰੀ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਦਾ ਵੱਧ ਤੋਂ ਵੱਧ ਇਨਸਾਫ ਮਿਲਣਾ ਚਾਹੀਦਾ ਹੈ ਤੇ ਠੋਕ ਕੇ ਜਵਾਬ ਦੇਣਾ ਚਾਹੀਦਾ ਹੈ। ਤੇ ਸਾਰੀਆਂ ਪਾਰਟੀਆਂ ਨੂੰ ਵੀ, ਵਿਪਕਸ਼ੀ ਪਾਰਟੀਆਂ ਵੀ ਜਿਹੜੀਆਂ ਹੈਗੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਪ੍ਰਧਾਨ ਮੰਤਰੀ ਜੀ ਦਾ ਸਾਥ ਦਿਓ ਤਾਂ ਕਿ ਆਪਣੇ ਦੇਸ਼ ਦੀ ਜਿਹੜੀ ਸ਼ਾਨ ਹੈ, ਜਿਸ ਤਰ੍ਹਾਂ ਪਹਿਲਾਂ ਬੁਲੰਦੀਆਂ ਤੇ ਹੈ, ਉਸੇ ਤਰ੍ਹਾਂ ਹੀ ਬੁਲੰਦੀਆਂ ਤੇ ਰਵੇ। ਮੋਦੀ ਜੀ ਦਾ ਸਾਥ ਸਾਰਿਆਂ ਨੂੰ ਰਲ ਕੇ ਦੇਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਦੀ ਤਾਕਤ ਸਾਰੇ ਵਿਪਕਸ਼ੀਆਂ ਪਾਰਟੀਆਂ ਦੇ ਨਾਲ ਸਾਰੇ ਹਿੰਦੁਸਤਾਨ ਦਾ ਜਿਹੜਾ ਇਹ ਝੰਡਾ ਬੁਲੰਦ ਕਰਨਾ ਹੈ, ਉਹ ਆਪਾਂ ਸਾਰਿਆਂ ਨੇ ਹੀ, ਭਾਰਤ ਵਾਸੀਆਂ ਨੇ ਕਰਨਾ ਹੈ। ਜਿਹੜਾ ਇਹ ਹੋਇਆ, ਬਹੁਤ ਮੰਦਭਾਗਾ ਕੰਮ ਹੋਇਆ ਹੈ। ਦੇਖੋ, ਇੱਕ ਜਿਹੜੇ ਸਾਡੇ ਨੇਵੀ ਦੇ ਅਫਸਰ ਸੀਗੇ, ਉਹਨਾਂ ਦੀ ਮੈਰਿਜ ਹੋਈ 16 ਤਰੀਕ ਨੂੰ ਅਤੇ ਬਾਅਦ ਦੇ ਵਿੱਚ ਉੱਥੇ ਗੋਲੀਆਂ ਮਾਰ ਕੇ ਉਹਨਾਂ ਨੂੰ ਭੁੰਨ ਦਿੱਤਾ ਗਿਆ।
ਬਿਲਕੁਲ ਨਿਹੱਥੇ ਲੋਕਾਂ ਨੂੰ, ਨਿਰਦੋਸ਼ ਲੋਕਾਂ ਨੂੰ ਜਿਹੜਾ ਮਾਰ ਦੇਣਾ, ਇਹ ਕੋਈ ਇਨਸਾਨੀਅਤ ਨਹੀਂ, ਇਹ ਜ਼ਾਲਮ ਲੋਕਾਂ ਦਾ ਕੰਮ ਹੈ। ਇਹਨਾਂ ਦੀ ਤਾਂ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਇਹਨਾਂ ਦੀ ਗਰਦਨ ਕੱਟ ਕੇ ਇਹਨਾਂ ਦੀ ਭਾਰਤ ਦੇ ਵਿੱਚ ਲੈ ਕੇ ਆਉਣੀ ਚਾਹੀਦੀ ਹੈ। ਸਾਰੇ ਭਾਰਤ ਵਾਸੀਆਂ ਦਾ ਇਹੀ ਮੰਗ ਹੈ।
ਜਿਵੇਂ ਹੀ ਪਹਿਲਾਂ ਵੀ ਪੁਲਵਾਮਾ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਉਦੋਂ ਵੀ ਜਵਾਨ ਬਹੁਤ ਸ਼ਹੀਦ ਹੋਏ ਸੀ, ਉਸ ਤਰ੍ਹਾਂ ਦਾ ਹੀ ਇਹ ਹਮਲਾ ਕਹਿ ਸਕਦੇ ਆ। ਤੇ ਤੁਸੀਂ ਕਾਰਨ ਕੀ ਮੰਨਦੇ ਹੋ ਇਹੋ ਜਿਹੇ ਹਮਲੇ ਹੋਣਾ ਹੀ ਪੰਜਾਬ?
ਸਰ, ਇਹ ਕਾਰਨ ਜਿਹੜਾ ਹੈ, ਇਹ ਪਤਾ ਹੀ ਆਪਾਂ ਨੂੰ ਕਿ ਪਾਕਿਸਤਾਨ ਜਿਹੜਾ ਬਿਲਕੁਲ ਭੁੱਖਾ ਮਰ ਰਿਹਾ ਹੈ। ਉਹਦੇ ਕੋਲੋਂ ਇਹ ਬਰਦਾਸ਼ਤ ਨਹੀਂ ਹੋਇਆ। ਕਸ਼ਮੀਰ ਦੇ ਵਿੱਚ ਜਿਹੜੀ ਪਹਿਲਾਂ ਨਾਲੋਂ ਰੌਣਕ ਆਉਣ ਲੱਗ ਗਈ ਸੀ ਦੁਬਾਰਾ, ਉਹੋ ਹੀ ਜਿਹੜਾ ਮਿੰਨੀ ਸਵਿਟਜ਼ਰਲੈਂਡ ਗਿਣਿਆ ਜਾਂਦਾ ਹੈ, ਉੱਥੇ ਲੋਕ ਸਾਰੇ ਜਾਣ ਲੱਗੇ ਸੀ ਤੇ ਇਕਨੋਮੀ ਵੀ ਉੱਥੋਂ ਦੀ ਬਹੁਤ ਵਧਣ ਲੱਗ ਗਈ ਸੀਗੀ। ਉਹਨੂੰ ਰੋਕਣ ਵਾਸਤੇ ਇਹ ਜਿਹੜਾ ਕੰਮ ਪਾਕਿਸਤਾਨ ਨੇ ਕੀਤਾ ਹੈ, ਤਾਂ ਕਿ ਉਹਨਾਂ ਕੋਲੋਂ ਇਹ ਬਰਦਾਸ਼ਤ ਨਹੀਂ ਹੋਇਆ ਕਿ ਇਹ ਭਾਰਤ ਇੰਨੀਆਂ ਬੁਲੰਦੀਆਂ ਤੇ ਕਿਉਂ ਜਾ ਰਿਹਾ ਹੈ।
ਕਿਸ ਤਰ੍ਹਾਂ ਦੀ ਸਜ਼ਾ ਤੁਸੀਂ ਇਹੋ ਜਿਹੇ ਲੋਕਾਂ ਲਈ ਜਿਹੜੀ ਮੰਨਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਉਹਨਾਂ ਨੂੰ ਬਸ ਉਹਨਾਂ ਦੀ ਮੌਤ, ਉਸ ਤੋਂ ਬਗੈਰ ਹੋਰ ਕੋਈ ਗੱਲ ਨਹੀਂ। ਪਾਕਿਸਤਾਨ ਨੂੰ ਤਾਂ ਬਿਲਕੁਲ ਸਬਕ ਸਿਖਾਉਣਾ ਚਾਹੀਦਾ ਹੈ ਤੇ ਵਿਪਕਸ਼ੀ ਪਾਰਟੀਆਂ ਨੂੰ ਪ੍ਰਧਾਨ ਮੰਤਰੀ ਦਾ ਸਾਥ ਦੇਣਾ ਚਾਹੀਦਾ ਹੈ।
ਜੀ ਬਿਲਕੁਲ ਜੀ, ਇਹ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਸਜ਼ਾ, ਜਿਹੜੀ ਮੌਤ ਦੀ ਸਜ਼ਾ ਵੀ ਜਿਹੜੀ ਛੋਟੀ ਆ, ਇਸ ਤੋਂ ਵੱਡੀ ਸਜ਼ਾ ਕੋਈ ਉਹਨਾਂ ਨੂੰ ਮਿਲਣੀ ਚਾਹੀਦੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਹੋਰ ਵੀ ਸ਼ਹਿਰ ਦੇ ਜਿਹੜੇ ਲੋਕ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ?
ਦਵਿੰਦਰ ਕੁਮਾਰ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਇਹੋ ਜਿਹੀ ਦਰਦਨਾਕ ਜਿਹੜੀ ਘਟਨਾ ਵਾਪਰੀ?
ਇਹ ਘਟਨਾ ਵਾਪਰੀ ਹੈ, ਜਿਹੜੇ ਇਹਨਾਂ ਦੇ ਦੋਸ਼ੀ ਨੇ, ਅਸੀਂ ਇਹ ਚਾਹੁੰਦੇ ਹਾਂ ਉਹਨਾਂ ਨੂੰ ਸਖਤ ਤੋਂ ਸਖਤ ਅਜਿਹੀ ਸਜ਼ਾ ਦਿੱਤੀ ਜਾਵੇ ਤਾਂ ਜੋ ਕਿ ਹੋਰ ਨਵਾਂ ਦੋਸ਼ੀ ਪੈਦਾ ਹੋਣ ਲੱਗੇ ਸੋਚੇ ਵੀ ਇਹ ਜਿਹੜੀ ਘਟਨਾ ਇਸ ਤਰ੍ਹਾਂ ਦੀ ਕੋਈ ਵੀ ਨਹੀਂ ਕਰਨੀ। ਇਹਨਾਂ ਨੂੰ ਇੱਕ ਚੌਂਕ ਦੇ ਵਿੱਚ ਲਿਜਾ ਕੇ ਜਿਹੜੀ ਹੈਗੀ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਪਬਲਿਕ ਦੇ ਵਿੱਚ, ਤਾਂ ਜੋ ਕਿ ਹੋਰ ਕੋਈ ਇਹੋ ਜਿਹਾ ਦੋਸ਼ੀ ਨਾ ਪੈਦਾ ਹੋਵੇ।
ਜੇ ਇਹੋ ਜਿਹੀਆਂ ਜਗ੍ਹਾ ਦੇ ਉੱਪਰ ਜਿੱਥੇ ਬਹੁਤ ਜ਼ਿਆਦਾ ਸਿਕਿਉਰਟੀਆਂ ਹੁੰਦੀਆਂ ਜਾਂ ਜਿੱਥੇ ਘੁੰਮਣ ਫਿਰਨ ਲਈ ਲੋਕਾਂ ਦੀ ਜਗ੍ਹਾ ਬਣੀ ਆ, ਫਿਰ ਵੀ ਇਹੋ ਜਿਹੇ ਹਾਦਸੇ ਹੋ ਜਾਂਦੇ ਆ, ਤਾਂ ਇਹਦੇ ਵਿੱਚ ਤੁਸੀਂ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਤਾਂ ਕਮੀ ਰਹੀ ਹੈ, ਜਿਹੜਾ ਐਡੀ ਵੱਡੀ ਜਿਹੜੀ ਇਹ ਦੁਰਘਟਨਾ ਵਾਪਰੀ ਹੈ। ਪਰ ਲੇਕਿਨ ਕਾਫੀ ਲੰਮੇ ਸਮੇਂ ਤੋਂ ਅਸੀਂ ਉੱਥੇ ਜੰਮੂ ਕਸ਼ਮੀਰ ਨੂੰ ਬੜਾ ਸੇਫ ਮੰਨਣ ਲੱਗ ਗਏ ਸੀ, ਕਿਉਂਕਿ ਪਿੱਛੇ ਜੋ ਧਾਰਾਵਾਂ ਬਣੀਆਂ ਦੇ ਮੁਤਾਬਕ ਲੋਕ ਉੱਥੇ ਜਿਹੜੀ ਜਾਣ ਲੱਗ ਗਈ ਸੀ। ਪਰ ਜੇ ਅਜਿਹੀ ਘਟਨਾ ਕਰਨ ਦਾ ਕਾਰਨ ਸਾਨੂੰ ਇਹ ਲੱਗਦਾ ਹੈ ਕਿ ਜਾਣ ਬੁੱਝਣ ਦੀ ਘਟਨਾ ਕਰਕੇ ਵੀ ਤਾਂ ਜੋ ਕਿ ਇੱਥੇ ਪਬਲਿਕ ਦਾ ਆਉਣਾ ਜਾਣਾ ਕਰਦੇ। ਪਰ ਇਹ ਜਿਹੜੇ ਭਾਰਤ ਦੇਸ਼ ਦੇ ਵਾਸੀ ਨੇ, ਇਹ ਕਦੇ ਵੀ ਨਹੀਂ ਡਰਦੇ। ਉਹਨਾਂ ਅਸੀਂ ਹਮਲਾਵਰਾਂ ਨੂੰ ਕਹਿਣਾ ਚਾਹੁੰਦੇ ਆ, ਇਹ ਡਟ ਕੇ ਹਮੇਸ਼ਾ ਹੀ ਇੱਥੇ ਜੰਮੂ ਕਸ਼ਮੀਰ ਵਿੱਚ ਆਉਂਦੇ ਰਹਿਣਗੇ, ਇਸੇ ਤਰ੍ਹਾਂ ਹੀ ਆਪਣਾ ਜਿਹੜਾ ਹੈਗਾ ਪ੍ਰੋਗਰਾਮ ਬਣਾਉਂਦੇ ਰਹਿਣਗੇ।
ਨਾਲ ਜਿਹੜੇ ਸੋਨੀਆ ਐਮਸੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣਾ, ਪੁੱਛ ਲੈਂਦੇ ਆ। ਮੈਡਮ, ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਦੀਆਂ ਘਟਨਾ ਹੁੰਦੀਆਂ ਰਹਿੰਦੀਆਂ ਨੇ ਪੂਰੇ ਦੇਸ਼ ਦੇ ਵਿੱਚ, ਇਹੋ ਜਿਹੇ ਲੋਕ ਦੀ ਧਰਤੀ ਨੂੰ ਸ਼ਹੀਦ ਕੀਤਾ ਕਸ਼ਮੀਰ ਦੇ ਵਿੱਚ, ਉਸ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਹੋ ਰਿਹਾ, ਬਹੁਤ ਜ਼ਿਆਦਾ ਹੋ ਰਿਹਾ ਆ। ਜਿਹੜੇ ਲੋਕ ਹੁਣ ਮਾਰੇ ਗਏ ਆ, ਬਹੁਤ ਹੀ ਨਜਾਇਜ਼ ਮਾਰੇ ਗਏ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਇਨਸਾਫ ਮਿਲੇ ਤੇ ਆਉਣ ਵਾਲੇ ਟਾਈਮ 'ਚ ਵੀ ਸਾਨੂੰ ਇਸ ਤਰ੍ਹਾਂ ਦਾ ਬੇਡਰ ਹੋ ਕੇ ਅਸੀਂ ਜਾਈਏ ਕਿਤੇ, ਕਿਉਂਕਿ ਹੁਣ ਜਿਹੜੀ ਦੁਰਘਟਨਾ ਹੋਈ ਆ, ਉਹਦੇ ਤੋਂ ਬਹੁਤ ਹੀ ਡਰ ਲੱਗਦਾ। ਆਪਾਂ ਕਿਤੇ ਵੀ ਸੇਫ ਆਪਦੇ ਆਪ ਨੂੰ ਸਮਝਦੇ ਨਹੀਂ ਤੇ ਆਪਾਂ ਨੂੰ ਵੀ ਸਰਕਾਰ ਤੋਂ ਇਹੀ ਚਾਹੀਦਾ ਤੇ ਵੀ ਸਾਨੂੰ ਸੇਫਟੀ ਹੋਵੇ, ਵੀ ਕਿਤੇ ਵੀ ਬੱਚੇ ਲੈ ਕੇ ਜਾਣੇ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਹੋਵੇ।
ਜਿਵੇਂ ਪਹਿਲਾਂ ਵੀ ਤੁਸੀਂ ਦੇਖਿਆ ਸੀ, ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਵੀ ਬਲਾਤਕਾਰ ਹੋਏ, ਬਾਅਦ ਚ ਉਹਨਾਂ ਦੇ ਕਤਲ ਵੀ ਕੀਤੇ ਗਏ ਹਨਾ, ਤੇ ਇਹੋ ਜਿਹੇ ਦੋਸ਼ੀਆਂ ਲਈ ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰਦੇ ਹੋ?
ਅਸੀਂ ਇਹੋ ਜਿਹੇ ਦੋਸ਼ੀਆਂ ਨੂੰ ਇਹ ਚਾਹੁੰਦੇ ਹਾਂ ਕਿ ਵੀ ਉਹਨਾਂ ਨੂੰ ਚੌਂਕ 'ਚ ਫਾਂਸੀ ਦਿੱਤੀ ਜਾਵੇ।
ਲਾਈਫਲਾਈਨ ਕਲੱਬ ਜਿਨ੍ਹਾਂ ਵੱਲੋਂ ਇਹ ਜਿਹੜਾ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਸੀ ਸ਼ਹਿਰ ਨਿਵਾਸੀਆਂ ਨਾਲ ਰਲ ਕੇ, ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹਨਾਂ ਨੂੰ ਪੁੱਛਦੇ ਹਨ। ਰਮਨ ਜੀ, ਜਿਹੜੀ ਅੱਜ ਇੱਡੀ ਦਰਦਨਾਕ ਘਟਨਾ ਹੋਈ ਹੈ, ਜਿਹੜੇ ਆਪਣੇ ਭਾਰਤੀ ਸ਼ਹੀਦ ਕੀਤੇ ਗਏ ਨੇ ਅੱਤਵਾਦੀਆਂ ਵੱਲੋਂ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਤੇ ਜਿੰਨੀ ਵੀ ਆਪਾਂ ਨਿੰਦਾ ਕਰ ਸਕੇ ਥੋੜੀ ਹੈ। ਬੇਕਸੂਰਾਂ ਦੀ ਜਾਨਾਂ ਗਈਆਂ, ਕਦੇ ਵੀ ਇਹਨਾਂ ਦਾ ਆਪਾਂ ਮੁਆਵਜ਼ਾ ਨਹੀਂ ਭਰ ਸਕਦੇ ਤੇ ਬਹੁਤ ਹੀ ਮਾੜੀ ਘਟਨਾ ਜੋ ਵਾਪਰੀ ਹੈ ਦੇਸ਼ ਦੇ ਲਈ।
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰਦੇ ਹੋ? ਕਿਉਂਕਿ ਪਹਿਲਾਂ ਵੀ ਇੱਕ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਵੀ ਜਵਾਨ ਇਸ ਤਰ੍ਹਾਂ ਦੇ ਲੋਕਾਂ ਲਈ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ?
ਸਜ਼ਾ ਦੀ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਕਿ ਵੀ ਉਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਕਿ ਵੀ ਜਿਹੜਾ ਕਦੇ ਕੋਈ ਦੁਬਾਰਾ ਬੰਦਾ ਗਲਤੀ ਕਰਨ ਦੀ ਸੋਚੇ ਨਾ। ਜੇ ਅੱਤਵਾਦ ਦਾ ਨਾਮ ਦਿੱਤਾ ਹੈ ਤੇ ਅੱਤਵਾਦੀਆਂ ਨੂੰ ਜੇ ਪੂਰੀ ਜਾਂਚ ਕਰਕੇ ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਕਿ ਵੀ ਜਿਹੜਾ ਆਮ ਬੰਦਾ ਛੋਟੀ ਜਿਹੀ ਗਲਤੀ ਕਰਨ ਦੀ ਵੀ ਸੋਚ ਨਾ ਰੱਖੇ ਇਸ ਤਰ੍ਹਾਂ ਦੀ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦਾ ਜਿਹੜਾ ਹਮਲਾ ਹੋਇਆ ਦੇਸ਼ ਦੇ ਜਿਹੜੇ ਲੋਕਾਂ ਦੇ ਉੱਤੇ, ਉਸ ਤੋਂ ਪਹਿਲਾਂ ਦੇਸ਼ ਦੇ ਨੌਜਵਾਨਾਂ ਉੱਪਰ ਵੀ ਹੋਇਆ ਸੀ ਕਾਫੀ ਟਾਈਮ ਪਹਿਲਾਂ, ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਕੀ ਕਹਿਣਾ ਚਾਹੋਗੇ?
ਪੁਲਵਾਮਾ ਹਮਲਾ ਜੀ, ਅੱਜ ਤੱਕ ਉਹਦੇ ਵੀ ਦੋਸ਼ੀ ਫੜੇ ਨਹੀਂ ਗਏ ਗੇ, ਨਾ ਉਹਦਾ ਪਤਾ ਲੱਗ ਸਕਿਆ ਜਿਹੜਾ ਪਹਿਲਾਂ ਹੋਇਆ ਸੀ J&K ਦੇ ਵਿੱਚ। ਅੱਜ ਦੀ ਡੇਟ ਵਿੱਚ 2 ਤੋਂ 3 ਸਾਲ ਹੋ ਗਏ ਜੀ, ਮਾਹੌਲ ਸੀ, ਟੂਰਿਸਟ ਉੱਥੇ ਪਹੁੰਚ ਰਿਹਾ ਸੀ, ਪਰ ਜਿਹੜੀ ਆਹ ਘਟਨਾ ਵਾਪਰੀ ਹੈ, ਇਹ J&K ਦੇ ਵਿੱਚ ਉੱਥੋਂ ਦੇ ਲੋਕਾਂ ਵੱਲੋਂ ਵੀ ਇਸ ਦਾ ਨਿੰਦਿਆ ਕੀਤੀ ਜਾ ਰਹੀ ਹੈ ਵੀ ਇਹ ਬਹੁਤ ਮੰਦਭਾਗਾ ਹੋਇਆ। ਇਸ ਦੇ ਵਿੱਚ ਕਿਹੜੀਆਂ ਏਜੰਸੀਆਂ ਕੀ ਕੰਮ ਕਰ ਰਹੀਆਂ, ਇਹਦੇ ਬਾਰੇ ਪੜਤਾਲ ਕਰਨ ਦੀ ਜ਼ਰੂਰਤ ਹੈ, ਕੀ ਹੋ ਰਿਹਾ। ਔਰ ਮੈਂ ਇਹ ਚਾਹੁੰਦਾ, ਅਸੀਂ ਲੋਕਾਂ ਦੀ ਆਵਾਜ਼ ਹੈ ਵੀ ਜੋ ਵੀ ਬੰਦੇ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਨੂੰ ਸ਼ਰੇਆਮ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰੀ ਜਾਵੇ। ਸਾਰਾ ਭਾਰਤ, ਸਾਰਾ ਹਿੰਦੁਸਤਾਨ, ਸਾਰੀਆਂ ਪਾਰਟੀਆਂ ਇੱਕ ਮੁੱਠ ਹੋ ਕੇ ਇਸ ਚੀਜ਼ ਦੀ ਮੰਗ ਕਰ ਰਹੀਆਂ ਵੀ ਕੋਈ ਨਾ ਕੋਈ ਇਸ ਚੀਜ਼ ਦਾ ਸੋਲੂਸ਼ਨ ਲੱਭਿਆ ਜਾਵੇ ਔਰ ਜੋ ਵੀ ਇਦਾਂ ਦੀਆਂ ਘਟਨਾ ਵਾਪਰ ਰਹੀਆਂ, ਉਹਨਾਂ ਤੇ ਨੱਥ ਪਾਈ ਜਾਵੇ ਤਾਂ ਕਿ ਦੇਸ਼ ਦੇ ਵਿੱਚ ਅਮਨ ਸ਼ਾਂਤੀ ਫੈਲੇ।
ਸਰਕਾਰ ਵੱਲੋਂ ਬਹੁਤ ਤਰ੍ਹਾਂ ਦੀਆਂ ਏਜੰਸੀਆਂ ਬਣਾਈਆਂ ਜਾਂਦੀਆਂ, ਜਿਸ ਤਰ੍ਹਾਂ ਵੇ ਸਰਕਾਰ ਉਸ ਚੀਜ਼ ਦਾ ਪਹਿਲਾਂ ਹੀ ਪਤਾ ਕਰ ਲੈਂਦੀ ਕਿ ਇਸ ਤਰ੍ਹਾਂ ਦੀਆਂ ਜਿਹੜਾ ਕੋਈ ਨਹੀਂ ਹੈਗਾ ਕਿ ਇਹਨਾਂ ਕੋਲ ਸਰਕਾਰ ਕੋਲ ਵੀ ਪਤਾ ਕੀਤਾ ਜਾਵੇ ਜਾਂ ਇੰਨੇ ਕੁ ਸਮੇਂ ਦੇ ਵਿੱਚ ਉਹ ਲੋਕ ਇੱਥੋਂ ਕਿੱਥੇ ਨਿਕਲ ਸਕਦੇ।
ਸਰ, ਇੰਟੈਲੀਜੈਂਸੀ ਦੀ ਰਿਪੋਰਟ ਅੱਜ ਇਹ ਸਾਹਮਣੇ ਆ ਰਹੀ ਹੈ ਵੀ ਇੱਕ ਹਫ਼ਤਾ 10 ਦਿਨ ਪਹਿਲਾਂ ਇਹ ਚੀਜ਼ ਸਾਹਮਣੇ ਆ ਚੁੱਕੀ ਸੀ ਵੀ ਕੋਈ J&K ਦੇ ਵਿੱਚ ਵੱਡੀ ਘਟਨਾ ਵਾਪਰਨ ਵਾਲੀ ਹੈ। ਉਸ ਤੋਂ ਬਾਅਦ ਉਸ ਨੂੰ ਗੱਲ ਨੂੰ ਸੀਰੀਅਸਲੀ ਕਿਸੇ ਨੇ ਨਹੀਂ ਲਿਆ, ਉਸ ਦਾ ਕੀ ਕਾਰਨ ਹੈ, ਇਸ ਦੀ ਵੀ ਪੜਤਾਲ ਕਰਨੀ ਚਾਹੀਦੀ ਹੈ ਔਰ ਸਰਕਾਰ ਨੂੰ ਉਹਨਾਂ ਬੰਦਿਆਂ ਤੇ ਬਹੁਤ ਵੱਡਾ ਐਕਸ਼ਨ ਲੈਣਾ ਚਾਹੀਦਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਵਾਇਆ। ਜਿਹੜਾ ਮਤਲਬ ਕਿ ਉੱਥੇ ਹੈ, ਜਿੱਥੇ ਘਟਨਾ ਵਾਪਰੀ ਗਈ, ਉੱਥੇ ਬਹੁਤ ਵੱਡੀ ਸਿਕਿਉਰਿਟੀ ਹੈ। ਉੱਥੇ ਉਹ ਬੰਦੇ ਕਿਸ ਤਰ੍ਹਾਂ ਐਂਟਰ ਕੀਤੇ, ਕਿਵੇਂ ਕੀਤੇ, ਇਹਦੇ ਬਾਰੇ ਵੀ ਪੜਤਾਲ ਹੋਣੀ ਬਹੁਤ ਜ਼ਰੂਰੀ ਹੈ। ਔਰ ਜੇ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ, ਉਹਨਾਂ ਬੰਦਿਆਂ ਤੇ ਕੰਟਰੋਲ ਹੋਊ ਤਾਂ ਆਪਣੇ ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਬਰਕਰਾਰ ਰਹਿ ਸਕੂਗੀ।
ਸਾਡੇ ਨਾਲ ਨਗਰ ਕੌਂਸਲ ਪ੍ਰਧਾਨ ਪਵਨ ਗੁਪਤਾ ਜੀ ਵੀ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਕਰ ਲੈਣੇ, ਪੁੱਛ ਲੈਂਦੇ ਆ। ਗੁਪਤਾ ਜੀ, ਜਿਸ ਤਰ੍ਹਾਂ ਦੀ ਘਟਨਾ ਹੋਈ ਹੈ, ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰਦੇ ਹੋ ਲੋਕਾਂ ਲਈ?
ਅਸੀਂ ਜੋ ਇਹ ਘਟਨਾ ਹੋਈ ਆ, ਅਸੀਂ ਬਹੁਤ ਮੰਦਭਾਗੀ ਘਟਨਾ ਕਹਿੰਦੇ ਆ। ਅਸੀਂ ਕਹਿੰਦੇ ਆ ਜਿਹੜੇ ਵੀ ਦੋਸ਼ੀ ਜਲਦੀ ਤੋਂ ਜਲਦੀ ਫੜੇ ਜਾਣ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅਗਾਂਹ ਨੂੰ ਇਹ ਕੰਮ ਕੋਈ ਨਾ ਹੋ ਸਕੇ।
ਬਿਲਕੁਲ ਜੀ, ਸਾਡੇ ਨਾਲ ਬਾਂਸਲ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਕੀ ਕਹਿਣਾ ਚਾਹੋਗੇ ਜਿਹੜੀ ਅੱਜ ਜਿਹੜੀ ਘਟਨਾ ਹੋਈ ਦਰਦਨਾਕ?
ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਹੀ ਜ਼ਿਆਦਾ ਮੰਦਭਾਗੀ ਹੈ। ਇਦੋਂ ਮੰਦਭਾਗੀ ਘਟਨਾ ਕਦੇ ਸੋਚ ਵੀ ਨਹੀਂ ਸਕਦੇ। ਔਰ ਸਾਰੇ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਆ, ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਸਖਤ ਤੋਂ ਸਖਤ ਸਜ਼ਾ। ਮੈਂ ਅਗਰਵਾਲ ਸਭਾ ਦੇ ਪ੍ਰਧਾਨ ਦੇ ਤੌਰ ਤੇ ਚਾਹੁੰਦਾ ਕਿ ਇਹਨਾਂ ਲੋਕਾਂ ਦਾ ਐਨਕਾਊਂਟਰ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਪਕੜ ਕੇ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀ ਨਹੀਂ ਮਾਰਨੀ ਚਾਹੀਦੀ, ਇਹਨਾਂ ਦੇ ਲੱਤਾਂ ਬਾਹਾਂ ਵੱਢ ਦੇਣੀਆਂ ਚਾਹੀਦੀਆਂ, ਤੜਫ ਕੇ ਮਾਰਨੇ ਚਾਹੀਦੇ ਆ। ਫਿਰ ਇਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਦੀ ਹਾਲਤ ਕਿਸ ਤਰ੍ਹਾਂ ਹੋਈ ਹੈ। ਜਿਹੜਾ ਇਹਨਾਂ ਨੇ ਕੰਮ ਕੀਤਾ, ਉਹਦੀ ਸਜ਼ਾ ਇਸ ਤਰ੍ਹਾਂ ਮਿਲਣੀ ਚਾਹੀਦੀ।
ਬਿਲਕੁਲ ਜੀ, ਸਾਰੇ ਜਿੰਨੇ ਵੀ ਸ਼ਹਿਰ ਨਿਵਾਸੀ ਜਾਂ ਸਮਾਜ ਸੇਵੀ ਇਕੱਠੇ ਹੋਏ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ, ਨਾ ਇਹਨਾਂ ਤੇ ਗੋਲੀ ਮਾਰੀ ਜਾਵੇ, ਨਾ ਇਹਨਾਂ ਨੂੰ ਫਾਂਸੀ ਦਿੱਤੀ ਜਾਵੇ, ਜਿਹੜਾ ਕੱਲਾ ਕੱਲਾ ਅੰਗ ਇਹਨਾਂ ਦਾ ਵੱਢ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਉਮੀਦ ਕਰਦੇ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋਗੇ।